ਪੰਜਾਬ ਭਰ ਦੇ ਵਿੱਚ ਹੋਈਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਜਿੱਤ ਹਾਸਲ ਕਰਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ, ਜਿਹਨੂੰ ਲੈ ਕੇ ਲੁਧਿਆਣਾ ਨਗਰ ਨਿਗਮ ਯੂਨੀਅਨ ਦੇ ਦਫ਼ਤਰ ਜ਼ੋਨ ਏ ਦੇ ਵਿੱਚ ਚੇਅਰਮੈਨ ਨਰੇਸ਼ ਧਿੰਗਾਨ ਦੀ ਅਗਵਾਈ ਹੇਠ ਜਿਹੜਾ ਪਰਮਿੰਦਰ ਕੁਮਾਰ, ਜੋ ਕਿ ਬਲਾਕ ਸੰਮਤੀ ਚੋਣਾਂ ਜਿੱਤੇ ਸਨ, ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ। ਇਹਨਾਂ ਚੋਣਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ ਬਹੁਤ ਪਿਆਰ ਦਿੱਤਾ ਹੈ, ਜਿਸ ਤੋਂ ਸਾਬਿਤ ਹੁੰਦਾ ਆਉਣ ਵਾਲੀਆਂ 2027 ਦੀਆਂ ਚੋਣਾਂ ਦੇ ਵਿੱਚ ਸੂਬੇ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਹੈ।
ਸਭ ਤੋਂ ਪਹਿਲਾਂ ਮੈਂ ਮੇਰੇ ਛੋਟੇ ਵੀਰ ਪਰਵਿੰਦਰ ਸਿੰਘ ਪਿੰਦੀ ਜੀ, ਜੋ ਜ਼ੋਨ ਬਹਾਦਰਕੇ ਤੋਂ ਹਲਕਾ ਗਿੱਲ ਦੇ ਵਿੱਚੋਂ ਬਲਾਕ ਸਮਿਤੀ ਮੈਂਬਰ ਦੀ ਚੋਣ ਜਿੱਤ ਕੇ ਜੋ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਏ ਆ, ਸਭ ਤੋਂ ਪਹਿਲਾਂ ਮੈਂ ਆਪਣੇ ਛੋਟੇ ਵੀਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜੋ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਆ, ਉਹਨਾਂ ਦੀ ਜਿਹੜੀ ਸੋਚ ਹੈ ਔਰ ਵਿਕਾਸ ਪੁਰਸ਼ ਨੇ ਉਹ ਸਾਡੇ, ਉਹਨਾਂ ਦੀ ਸੋਚ ਤੇ ਵੀ ਮੋਹਰ ਲੱਗੀ ਹੈ। ਤਾਂ ਇਸ ਕਰਕੇ ਮੈਂ ਸਮਝਦਾ ਕਿ ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਪ੍ਰਸ਼ਾਸਨ ਵੱਲੋਂ ਵੀ ਧੱਕਾ ਕੀਤਾ ਗਿਆ, ਪੁਲਿਸ ਨੂੰ ਵੀ ਵੱਖੋ ਵੱਖ ਤਰ੍ਹਾਂ ਦੀ ਆਮ ਆਦਮੀ ਪਾਰਟੀ ਨੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਸੀ, ਉਹਦੇ ਬਾਵਜੂਦ ਵੀ ਬਹੁਤ ਵੱਡੀ ਜਿੱਤ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਜਿੱਤ ਕੇ ਆਏ ਆ। ਇਹ ਮੈਂ ਸਮਝਦਾ ਮੈਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਜੋ 10 ਸਾਲ ਪਹਿਲਾਂ ਸਰਕਾਰ ਰਹੀ ਆ, ਉਹਨਾਂ ਦੇ ਜੋ ਵਿਕਾਸ ਦਾ ਕੰਮ ਕੀਤਾ ਹੋਇਆ, ਉਹਦੇ ਉੱਤੇ ਮੋਹਰ ਲਾਈ ਆ। ਔਰ ਉਹਦੇ ਵਿੱਚ ਮੈਂ ਸਮਝਦਾ ਕਿ 2027 ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਆ, ਉਹ ਬਣਨ ਵਾਸਤੇ ਜਾ ਰਹੀ ਆ। ਤਾਂ ਇਸ ਕਰਕੇ ਅੱਜ ਸਾਡੇ ਵੀਰ ਪਰਵਿੰਦਰ ਪਿੰਦੀ ਜੀ ਨੇ, ਇਹਨਾਂ ਦੀ ਜੋ ਧਰਮ ਪਤਨੀ ਆ, ਉਹ ਪਹਿਲਾਂ ਸਰਪੰਚ ਹੈ ਭੱਟੀਆਂ ਤੋਂ, ਤਾਂ ਇਹ ਹੁਣ ਬਲਾਕ ਸਮਿਤੀ ਮੈਂਬਰ ਜਿੱਤ ਕੇ ਆਏ ਆ। ਤਾਂ ਲੋਕਾਂ ਨੇ ਜੋ ਸਰਪੰਚੀ ਪਹਿਲਾਂ ਕਰ ਰਹੇ ਆ, ਉਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਪਰਮਿੰਦਰ ਪਿੰਦੀ ਜੀ ਨੂੰ ਜੋ ਜਿਤਾਇਆ ਵਾ, ਉਹਦੇ ਲਈ ਮੈਂ ਇਲਾਕਾ ਨਿਵਾਸੀਆਂ ਦਾ, ਖਾਸ ਕਰਕੇ ਹਲਕਾ ਗਿੱਲ ਦੇ ਸਾਰੇ ਹੀ ਸਤਿਕਾਰਯੋਗ ਵੋਟਰਾਂ ਨੇ, ਜਿਨ੍ਹਾਂ ਨੇ ਇਹਨਾਂ ਨੂੰ ਵੋਟ ਪਾ ਕੇ ਇਹਨਾਂ ਨੂੰ ਬਲਾਕ ਸਮਿਤੀ ਦਾ ਮੈਂਬਰ ਬਣਾਇਆ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਔਰ ਮੈਂ ਆਪਣੇ ਵੱਲੋਂ ਨਰੇਸ਼ ਧਿੰਗਾਨ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਾਰਿਆਂ ਨੂੰ ਪਹਿਲਾਂ ਤਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਇਲਾਕਾ ਨਿਵਾਸੀਆਂ ਦਾ, ਮੈਂ ਹੰਬੜਾ ਜ਼ੋਨ ਪਿੰਡ ਬਹਾਦਰਕੇ ਤੋਂ ਬਲਾਕ ਸੰਮਤੀ ਲੜਿਆ ਜੀ, ਅਕਾਲੀ ਦਲ ਪਾਰਟੀ ਵੱਲੋਂ ਲੜਿਆ ਜੀ। ਅਸੀਂ ਸਹਿਯੋਗ ਜੇ ਲੋਕਾਂ ਦੀ ਗੱਲ ਕਰੀਏ, ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਜੀ। ਲੋਕਾਂ 'ਚ ਵਿਚਰੇ ਸੀਗੇ, ਉੱਥੇ ਤਾਂ ਮੇਰਾ ਜਨਮ ਆ, ਉਹੀ ਮੇਰੇ ਪਰਿਵਾਰ ਆ, ਉਹਨਾਂ ਨਾਲ ਹੀ ਮੇਰਾ ਰਹਿਣਾ ਸਹਿਣਾ, ਖਾਣਾ ਪੀਣਾ, ਘਰ ਆਉਣਾ ਜਾਣਾ, ਸਾਰਿਆਂ ਨਾਲ ਵਧੀਆ ਮੇਰਾ ਸਲੀਕਾ ਬਣਿਆ ਹੋਇਆ ਸੀਗਾ। ਜਿਸ ਜਿਸ ਘਰੇ ਗਏ ਅਸੀਂ, ਉਸ ਉਸ ਘਰ ਨੇ ਕਿਹਾ ਵੀ ਟੈਨਸ਼ਨ ਫਰੀ ਹੋ ਕੇ ਘਰ ਬੈਠੋ, ਵਾਹਿਗੁਰੂ ਦੀ ਕਿਰਪਾ ਨਾਲ ਵੀ ਜਿੱਤੋਗੇ ਤੁਸੀਂ, ਵੋਟ ਸਾਡਾ ਪਾਉਣ ਦਾ ਫਰਜ਼ ਆ, ਅਸੀਂ ਵੋਟ ਪਾਵਾਂਗੇ। ਤੇ ਵਾਕਿਆ ਹੀ ਉਹ ਲੋਕਾਂ ਨੇ ਜਿਹੜੇ ਕੁਝ ਸ਼ਰਾਰਤੀ ਅਨਸਰ ਸੀਗੇ, ਸਾਨੂੰ ਮਾੜਾ ਕੁਝ ਬੋਲਦੇ ਸੀ ਜਾਂ ਸਾਡੀਆਂ ਗਲਤ ਨਿਊਜ਼ਾਂ ਲਾਈਆਂ ਜਾਂ ਸਾਡੀਆਂ ਗਲਤ ਨਿਊਜ਼ਾਂ ਫੈਲਾਈਆਂ ਜਾਂ ਸਾਡੇ 'ਤੇ ਝੂਠੀਆਂ ਕੋਈ ਕੰਪਲੇਂਟਾਂ ਦਿੱਤੀਆਂ, ਪਰ ਉਹ ਪਰਿਵਾਰ ਨੇ ਸਾਡੇ ਨੇ, ਪਿੰਡ ਪੱਧਰ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਅਤੇ ਮੂੰਹ ਤੋੜ ਜਵਾਬ ਦੇਣ ਤੋਂ ਬਾਅਦ ਸਾਨੂੰ ਜਿੱਤ ਪ੍ਰਾਪਤੀ ਹੋਈ, ਜਿਨ੍ਹਾਂ ਦਾ ਸਭ ਤੋਂ ਵੱਡਾ ਸਾਡਾ ਸਹਿਯੋਗ ਰਿਹਾ ਸਾਡੇ ਪਿੰਡ ਪੱਧਰ 'ਤੇ ਅਤੇ ਸਾਡੇ ਅੱਜ ਵੀਰ ਨਰੇਸ਼ ਧਿਗਾਨ ਜੀ ਦਾ, ਜਿਨ੍ਹਾਂ ਨੇ ਸਾਡੇ ਏਰੀਏ ਦੇ ਵਿੱਚ ਜਾ ਕੇ ਡੋਰ ਟੂ ਡੋਰ ਕਰਵਾ ਕੇ ਲੋਕਾਂ ਨੂੰ ਜਾਗਰੂਕ ਕੀਤਾ।
ਕਿੰਨੀਆਂ ਵੋਟਾਂ ਤੁਹਾਨੂੰ ਪਈਆਂ ਤੇ?
ਵੋਟਾਂ ਮੈਨੂੰ 800 ਸ਼ਾਇਦ ਕੁਛ ਵੋਟਾਂ ਪਈਆਂ ਅਤੇ 58 ਵੋਟਾਂ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।